ਹੱਥ ਜੋੜ ਕੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਓ। ਲੈ ਮੂੰਹ 'ਚ ਤੁੰਨੀ ਜਾਣੇ ਮੁੰਡੇ ਨੇ। ਕਹੋ ਸਤਿ ਸ਼੍ਰੀ ਅਕਾਲ ਹਰਫਤਿਹ, ਕਹੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਬੁਲਾਈ ਸੀ।
ਮੇਰੀ ਚੁੰਡੀ ਜੀ ਕੇ ਪਾਸੇ ਲੱਗਦੀ ਨਹੀਂ ਤੇ। ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ? ਠੀਕ ਠਾਕ? ਕਰਦੇ ਹਾਂ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ। ਹੋਰ ਕਿਵੇਂ ਹੋ ਸਾਰੇ? ਵਧੀਆ? ਤੇ ਇੱਧਰ ਵੀ ਸਾਰੇ ਵਧੀਆ। ਜਾ ਰਹੇ ਹਾਂ Shop ਤੇ।
ਤੁਸੀਂ ਵਧੀਆ ਰਿਹਾ ਸਗੋਂ।
ਧੁੱਪ ਬੜੀ ਵਧੀਆ ਲੱਗੀ ਅੱਜ, ਕੱਲ ਬਾਰਿਸ਼ ਹੋਈ ਜੀ। ਪਹੁੰਚ ਚੁੱਕੇ ਹਾਂ Shop ਤੇ। ਇਹ ਵੀ ਸਰਾਰਾ ਸੂਟ ਸਾਡੇ ਕੋਲ ਆ ਚੁੱਕੇ। ਇਹਦੇ ਵਿੱਚ ਕਲਰ ਤੁਹਾਨੂੰ ਮਿਲ ਜਾਣਗੇ ਇੱਕ, ਦੋ, ਤਿੰਨ ਤੇ ਲਾਈਟ ਕਲਰ ਵੀ ਦੋ ਤੁਹਾਨੂੰ ਮਿਲ ਜਾਣਗੇ। ਆਹ ਵੇਖੋ ਉੱਪਰ ਲੱਗੇ ਹੋਏ। ਤੇ ਕੋਟ ਸੈਟ ਆਪਣੇ ਕੋਲ ਫਰਾਕ ਸੂਟਾਂ, ਫਰਾਕ ਸਾਡੇ ਕੋਲ ਫਰਾਕ ਸੂਟ ਵੀ ਆ ਚੁੱਕੇ ਕਾਟਨ ਦੇ। ਇਹ ਤੁਹਾਨੂੰ ਸਾਰੇ ਸਾਈਜ਼ ਮਿਲ ਜਾਣਗੇ। ਕੋਟ ਸੈੱਟ ਕਰੋ ਚੈੱਕ, ਸਾਡੇ ਕੋਲ ਆ ਚੁੱਕਿਆ। ਵੇਖੋ ਬਲੈਕ ਕਾਟਨ ਦਾ ਆ, ਵਾਟੀਕਲ ਕੱਪੜਾ ਆ ਵੀ।
ਕੱਪੜਾ ਹੀ ਲਾਉਂਦਾ।
ਵੇਖੋ ਡਿਜ਼ਾਈਨ ਕਰੋ ਚੈੱਕ ਤੁਸੀਂ, ਕਿੰਨੇ ਕਿੰਨੇ ਘੈਂਟ ਡਿਜ਼ਾਈਨ ਆ ਗਏ ਆਪਣੇ ਕੋਲ।
ਮਸਲੀਨ ਕੱਪੜੇ 'ਚ ਵੀ ਹੈ।
ਮਸਲੀਨ ਕੱਪੜੇ 'ਚ ਵੀ ਹੈ ਸਾਡੇ ਕੋਲ, ਪਲੇਨ ਵੀ ਹੈਗੇ ਸਾਡੇ ਕੋਲ ਕੋਟ ਸੈੱਟ। ਕਲਰ ਤੁਸੀਂ ਸਾਰੇ ਕਰ ਸਕਦੇ ਚੈੱਕ, ਵੇਖੋ ਕਲਰ ਕਿੰਨੇ ਕਿੰਨੇ ਪਿਆਰੇ ਆ ਚੁੱਕੇ ਸਾਡੇ ਕੋਲ।
ਕੋਟਨ
ਤੇ ਆਹ ਵੀ ਕਲਰ ਬਹੁਤ ਪਿਆਰਾ, ਇਹਦੇ ਸਾਰੇ ਸਾਈਜ਼ ਤੁਹਾਨੂੰ ਮਿਲ ਜਾਣਗੇ। ਤੇ ਇਸ ਤੋਂ ਇਲਾਵਾ ਆਪਣੇ ਕੋਲ ਟੌਪ ਟੌਪ ਬਹੁਤ ਕੁਆਲਿਟੀ ਦੇ ਆ ਚੁੱਕੇ ਹੁਣ, ਤੁਹਾਨੂੰ ਦਿਖਾਲਦੇ ਆ ਜੀ। ਆਹ ਗੱਡੀ 'ਚ ਹੀ ਪਿਆ ਸਮਾਨ ਸਾਡਾ ਹੈ, ਕੱਢਦੇ ਆ। ਤੇ ਟੌਪ ਜੀਨਸ ਵਗੈਰਾ। ਹਾਂਜੀ, ਤੁਸੀਂ ਵੀ ਦੱਸ ਦਿਓ ਕੁਝ, ਤੁਸੀਂ ਨਹੀਂ ਦੱਸਣਾ ਕੁਝ? ਆਓ ਨੀ ਦੱਸਣਾ ਹੀ ਕੁਝ ਗੁੱਗੂ ਨੇ। ਤੂੰ ਤੇ ਗੁੱਛਾ ਚਾਹੀਏ ਨਾ, ਗੁੱਛਾ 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 ਗੁੱਛਾ। ਤੇ ਸਾਡੀ Shop ਤੇ ਗਿੱਲ ਕਲੈਕਸ਼ਨ ਅਠਾਈ ਤੇ ਵਿਜ਼ਿਟ ਕਰੋ ਜ਼ਰੂਰ। ਆਹ ਸੂਟ ਬਹੁਤ ਪਿਆਰਾ ਆਇਆ, ਫਰਾਕ ਸੂਟ ਆ, ਵੇਖੋ ਲੁੱਕ ਕਰੋ ਚੈੱਕ, ਕਿੰਨੀ ਘੈਂਟ ਆ। ਵੇਖੋ ਇਹਦੇ ਵਿੱਚ ਤੁਹਾਨੂੰ ਡਬਲ ਐਕਸਲ, ਐਕਸਲ, ਐਲ ਤੇ ਐਮ ਸਾਈਜ਼ ਤੱਕ ਤੁਹਾਨੂੰ ਅਵੇਲੇਬਲ ਮਿਲ ਜਾਣਗੇ। ਤੇ ਇਹਦੇ ਵਿੱਚ ਕਲਰ ਬਲੈਕ ਮਿਲ ਜਾਏਗਾ। ਤੇ ਬਾਕੀ ਆਣ ਕੇ ਜ਼ਰੂਰ ਵਿਜ਼ਿਟ ਕਰੋ। ਹਾਂਜੀ, ਨਾਈਟ ਸੂਟ ਵਗੈਰਾ।
ਸੈੱਟ ਬਹੁਤ ਪਿਆਰੇ ਆ ਚੁੱਕੇ ਸਾਡੇ ਕੋਲ, ਕਲਰ ਤੁਹਾਨੂੰ ਕਾਫੀ ਮਿਲ ਜਾਣਗੇ ਤੇ ਜ਼ਰੂਰ ਕੇ ਵਿਜ਼ਿਟ ਕਰੋ। ਸ਼ਰਾਰਾ ਸੂਟ ਵਿੱਚ ਤੁਹਾਨੂੰ ਕਲਰ ਮਿਲਣਗੇ ਚਾਰ, ਆਪਣੇ ਕੋਲ ਕਲਰ ਹੈਗੇ ਨੇ ਚਾਰ। ਇੱਕ ਹੈਗਾ ਸਕਾਈ ਬਲੂ, ਇੱਕ ਹੈਗਾ ਪਰਪਲ ਤੇ ਇੱਕ ਬਲੂ ਕਲਰ ਹੈ ਤੇ ਇਹ ਦੇਖ ਰਹੇ ਹੈ ਗ੍ਰੀਨ ਕਲਰ ਹੈ।
ਵੀ ਆਹ ਆਪਾਂ ਲਿਆਂਦਾ ਸੀ, ਤੁਹਾਨੂੰ ਉਦੋਂ ਦੱਸਿਆ ਨਾ, ਇਹਦੇ ਵਿੱਚ ਨਾ ਮੈਮਰੀ ਕਾਰਡ ਭਰਵਾਇਆ ਸੀ। ਕਿਹੜਾ ਮੈਮਰੀ ਕਾਰਡ ਕਿੱਥੇ ਭਲਾ? ਸ਼ਬਦਾਂ ਵਾਲਾ ਮੈਮਰੀ ਕਾਰਡ ਭਰਵਾਇਆ ਘਰੇ ਰਹਿ ਗਿਆ।
ਘਰੇ ਲੱਗਦਾ
ਨਹੀਂ ਨਹੀਂ, ਇੱਥੇ ਲਿਆਂਦਾ ਯਾਰ ਮੈਂ ਬੈਗ ਸ਼ੋ
ਹਰ ਫਤਿਹ।
ਇਹਦੇ ਝੂਟੇ ਲੈਣ ਡਿਆ ਸੀ ਗੁੱਗੂ ਜਿਹਾ, ਝੂਟੇ ਲੈਂਦਾ ਸੀ।
ਚੇਅਰ ਤੇ ਬੜੇ ਹੂਟੇ ਲੈਂਦਾ ਏ।
ਫਤਿਹ ਇੱਧਰ ਓਏ ਹੁੰਦਿਆ,
ਸੋਹਣੇ।
ਸਟੈਂਡ ਅਪ ਹੋ, ਸਟੈਂਡ ਅਪ ਏਦਾਂ ਕਰਕੇ ਖਲੋ ਜਾਓ
ਹਾਏ ਫਤਿਹ, ਕੀ ਕਰਦਾ ਸੀ ਸੋਹਣਾ ਪੁੱਤ?
ਤੇ ਤੁਰ ਕੇ ਜਾਓ, ਤੁਰ ਕੇ ਉੱਥੇ ਤੁਰ ਕੇ ਜਾਓ, ਤੁਰ ਕੇ, ਤੁਰ ਕੇ, ਤੁਰ ਕੇ।
ਤੁਰਨਾ ਕਦੋਂ ਮੇਰੇ ਪੁੱਤ ਨੇ, ਗੁੱਗੂ ਨੇ?
ਕੀ ਆ ਯੇ ਲੈ ਵੀ ਹਰ ਫਤਿਹ ਵਾਸਤੇ ਖਿਡੌਣਾ ਲਵਾਂਗੇ, ਖਿਡੌਣਾ ਕੋਈ, ਖਿਡੌਣਾ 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 ਖਿਡੌਣਾ।
ਆ ਲੈਣਾ ਜੇ ਮੋਰ।
ਇਹ ਕਿੰਨੇ ਦਾ? ਹਾਂਜੀ,
ਆ ਗੈਸੀ ਗੁਬਾਰੇ।
ਇਹ ਮੋਰ ਐਡਾ ਤਗੜਾ ਮੋਰ ਨੇ ਚੁੱਕਣਾ।
ਆ ਗੈਸੀ ਦੇ ਪਾਪਾ ਜੀ।
ਐ- ਮੈਂ ਕਹਿੰਦਾ ਐਡਾ ਮੋਰ ਜਿੱਡਾ ਤੇ ਆਪ ਹੀ ਆ। ਇਹਨੇ ਇਹਨੇ ਮੋਰ ਕੀ ਕਰਨਾ? ਉਹ ਲੈ ਪਾਪਾ ਮੋਰ ਲੱਗਾ ਦੇਣ ਤੈਨੂੰ, ਵੇਖਿਆ ਕਹਿੰਦੇ ਮੋਰ ਲੈ ਕੇ ਦਿੰਦੇ ਹਰ ਫਤਿਹ ਨੂੰ ਮੋਰ। ਉਹ ਲੈ ਕਰ ਚੈੱਕ ਮੋਰ, ਲੈ ਬਈ ਤੂੰ ਤੇ ਲੈ ਨਜ਼ਾਰੇ।
ਉਹ ਮੋਬਾਈਲ ਜਿਹਾ ਕਿੰਨੇ ਦਾ ਜੇ ਪਾਪਾ ਜੀ? ਆ ਜਿਹੜਾ ਫੋਨ ਜਿਹਾ ਸੱਠਾਂ ਦਾ ਲੈਣਾ, ਉਹ ਚ- ਚਲਾਉਣ ਵਾਲਾ।
ਮੈਨੂੰ ਨੀ ਪਤਾ, ਜੋ ਲੈਣਾ ਲੈ ਲਓ, ਜਿਹੜੀ ਚੀਜ਼ ਚੰਗੀ ਲੱਗਦੀ ਲੈ ਲਓ। ਹੈਂ?
ਆ ਰਹਿਣ ਦੋ, ਮੋਬਾਈਲ ਦੇ ਦੋ। ਆ ਆ ਰਹਿਣ ਦੋ,
ਹਾਂ, ਮੋਰ ਨਹੀਂ ਲੈਣਾ?
ਆ ਨਹੀਂ ਲੈਣਾ।
ਮੋਰ ਨਹੀਂ ਲੈਣਾ?
ਮੋਰ ਵੀ ਲੈ ਲਓ। ਆ ਵੀ।
ਚਲੋ ਠੀਕ, ਓਕੇ ਡਨ। ਮੋਰ ਲੈ ਲਿਆ ਮੰਮਾ ਤੇਰੇ ਵਾਸਤੇ, ਹੁਣ ਕੀ ਕਰਨ ਡਿਆ?
ਦਸਾਂ ਵਾਲਾ ਨੀ ਕੋਈ ਹੈਗਾ ਵਿੱਚ? ਫੋਨ ਫਿਰ ਮਹਿੰਗਾ ਪੈ ਦਸ ਰੁਪਈਏ ਦਾ।
ਇਹ ਵੀ ਆਪਣੀ Shop ਗਿੱਲ ਕਲੈਕਸ਼ਨ। ਜੇ ਕਿਸੇ ਨੂੰ ਨਹੀਂ ਪਤਾ ਲੱਗਦਾ ਇੱਕ ਐਡਰੈਸ ਮੈਂ ਫੇਰ ਦੱਸਦਾ, ਉਹ ਅਕਾਲ ਹਸਪੀਟਲ ਆ, ਉਹ ਉਹਦੇ ਨਾਲ ਹੀ ਪਹਿਲਾਂ ਪੰਪ, ਉਹਦੇ ਨਾਲ ਹੀ ਅਕਾਲ ਹਸਪੀਟਲ ਵਾ। ਤੇ ਇੱਧਰੋਂ ਰਸਤਾ ਜਾਂਦਾ ਗੁਰਦਾਸਪੁਰ ਤੋਂ ਤੇ ਇੱਧਰ ਜਾਂਦਾ ਬੱਸ ਸਟੈਂਡ ਨੂੰ। ਤੇ ਬੱਸ ਸਟੈਂਡ ਨੂੰ ਜਾਂਦੇ ਹੋਏ ਸਾਡਾ ਸੱਜੇ ਹੱਥ ਸਾਡੀ ਸ਼ੋਪ ਆ ਤੇ ਗੁਰਦਾਸਪੁਰ ਨੂੰ ਜਾਂਦੇ ਆ ਖੱਬੇ ਹੱਥ। ਹਾਂਜੀ, ਬਸ ਹੋ ਗਿਆ ਡਨ।
ਆ
ਹੈਂ? ਉਹ ਰਹਿਣ ਦੇ ਨਾ ਕਰ, ਮੋ- ਹੱਥ ਫੜ ਛੱਡ ਯਾਰ।
ਬੰਨਣਾ ਵਾ ਉਹਨੇ ਗੁੱਟ ਨੂੰ।
ਲੈ ਮੋਰ ਮੋਰ ਬੰਨਦਾ ਤੇਰੇ ਹੱਥ ਨੂੰ ਮੰਮਾ। ਚੱਲੀਏ। ਹਾਂ, ਉਹਨੇ ਮੂੰਹ 'ਚ ਹੀ ਪਾਉਣਾ ਉਹਨੇ।
ਫੜ ਲਈ ਸਿਰੀ ਜੀ ਉਹਦੀ, ਬਸ ਹੁਣ ਮਰੋੜ ਮਰਾੜ ਦੇਣੀ ਇਹਨੇ ਸਿਰੀ ਜੀ। ਚਲ ਆ ਲੈ ਸੁੱਟਤਾ ਇੱਧਰ ਤੇਰਾ ਮੋਰ ਜੇ, ਗੱਡੀ ਥੱਲੇ ਵਾੜਤਾ ਹੀ। ਇਹਨੇ ਕੀ ਕਹਿਣਾ ਹੱਥ 'ਚ ਐਵੇਂ ਐਵੇਂ ਐਡਾ ਤਗੜਾ ਲਾਇਆ ਤਾ ਮੋਰ ਜਿਹਾ ਵਿਚਾਰੇ ਨੂੰ।
ਲੈ ਪੁੱਤ, ਫੜ ਲੋ, ਫੜ ਲੋ, ਫੜ ਲੋ।
ਉਹਨੇ ਵੀ ਫੜਨਾ ਹੋਈ। ਇਹ ਮੋਰ ਨਾਲ ਇਹ ਇਹ ਮੋਰ ਨਾਲ ਇਹ ਮੋਰ ਨਾਲ ਕਿੰਨੇ ਖੇਡਣਾ ਮੈਂ, ਹੱਦ ਹੋ ਗਈ ਹੈ ਕਿ ਨਹੀਂ?
ਤੁਸੀਂ ਫੜਨਾ ਨਹੀਂ ਦਿੰਦੇ ਤੁਸੀਂ।
ਆ ਫੜ
ਮੈਂ ਉਹ ਵਧੀਆ ਚੀਜ਼ ਲਈ ਸੀ ਛਣਕਣ ਵਾਲੀ, ਉਹਦੇ ਉਹ ਲਓ।
ਆ ਮੁੰਡੇ ਨੂੰ ਫੜ। ਮੋਰ ਲੈ ਆਈ ਕਿੱਡਾ ਵੱਡਾ। ਕਿਆਰ ਫਤਿਹ, ਆ ਫੜ ਯਾਰ ਮੁੰਡੇ ਨੂੰ, ਕਿਰਨ ਫੜ ਗਾ ਯਾਰ, ਕੀ ਕਰਨ ਡਈ ਐ? ਅਭੀ ਆਹ ਕੰਮ ਤੇ ਵਿੱਚੇ ਰਹਿ ਗਿਆ, ਲਿਆਂਦਾ ਸੀ ਮੈਮਰੀ ਕਾਰਡ ਤੇ ਇਹਨੂੰ ਪਾ ਕੇ ਦੇਖਦੇ ਹਾਂ ਚੱਲਦਾ ਕਿ ਨਹੀਂ।
Welcome to M C Music World. Bluetooth mode.
ਲਓ ਜੀ, ਟਾਈਮ ਹੋ ਗਿਆ ਸ਼ਾਮ ਦਾ ਸੱਤ ਵਜੇ ਦਾ, ਚੱਲੇ ਆਂ ਘਰ।
ਆਹ ਲੀਡ ਥੱਲੇ ਸੁੱਟ
ਡੰਮੀ ਨੂੰ ਵੇਅਰ ਕੀਤਾ ਹੋਇਆ ਵੇਖੋ, ਅਨਾਰਕਲੀ ਫਰੋਕ। ਤੇ ਆਪਣੇ ਕੋਲ ਅੱਗੇ ਵੀ ਸਵੇਰੇ ਤੁਹਾਨੂੰ ਦੱਸਿਆ ਕਿ ਆਪਣੇ ਕੋਟ ਸੈੱਟ ਆ ਚੁੱਕੇ ਆ, ਪਰੇ ਪਰੇ ਹੋ ਜਾਓ ਯਾਰ।
ਤੇ ਉੱਪਰ ਵਾਲੇ ਨਾ ਲੋਕ।
ਆਪਣੇ ਕੋਟ ਸੈੱਟ ਆ ਚੁੱਕੇ ਆਹ ਕਲਰ, ਆਹ ਵੇਖੋ ਬਲੈਕ ਕਲਰ ਅੱਜ ਇੱਕ ਸੇਲ ਹੋ ਗਿਆ ਆਪਣਾ। ਇਹਦੇ ਵਿੱਚ ਤਿੰਨ ਚਾਰ ਕਲਰ ਸੇਲ ਹੋ ਗਏ, ਥੋੜ੍ਹੇ ਕਲਰ ਰਹਿ ਗਏ ਆਪਣੇ ਕੋਲ। ਆਹ ਕਲਰ ਰਹਿ ਗਿਆ, ਮਜੈਂਟਾ ਕਲਰ ਰਹਿ ਗਿਆ, ਬਹੁਤ ਚੱਲਣ ਡਿਆ ਮਜੈਂਟਾ ਕਲਰ। ਆਹ ਰਹਿ ਗਿਆ ਵਾ ਮਸਕਟ ਮਸਟਰਡ ਕਲਰ। ਤੇ ਬਾਕੀ ਸਾਡੇ ਕੋਲ ਫਰੋਕਾਂ ਆ ਚੁੱਕੀਆਂ ਬਹੁਤ ਬਹੁਤ ਘੈਂਟ। ਆਣ ਕੇ ਸਾਡੀ Shop ਤੇ ਜ਼ਰੂਰ ਵਿਜ਼ਿਟ ਕਰੋ। ਕਿਉਂ ਫਤਿਹ ਸਿੰਘ? ਆਹ ਵੇਖੋ, ਆਹ ਕਰੋ ਚੈੱਕ ਤੁਸੀਂ ਲੁੱਕ ਇਹਦੀ, ਇਹਦੀ ਕਰੋ ਲੁੱਕ ਚੈੱਕ ਕਿੱਦਾਂ ਆ। ਫਲਾਵਰ ਜਿਹੜਾ ਇਹ ਕਾਟਨ ਦੇ ਵਿੱਚ ਤੁਹਾਨੂੰ ਮਿਲ ਜਾਏਗਾ। ਇਹ ਐਕਸਲ ਐਮ ਤੋਂ ਲੈ ਕੇ ਡਬਲ ਐਕਸਲ ਤੱਕ ਸਾਈਜ਼ ਤੁਹਾਨੂੰ ਮਿਲ ਜਾਣਗੇ। ਤੇ ਇਹਦੇ ਵਿੱਚ ਵੀ ਇਹ ਬੱਚਿਆਂ ਦੇ ਸਾਈਜ਼ ਆਏ ਨੇ। ਅਜੇ ਫਿਲਹਾਲ ਆਪਾਂ ਮਤਲਬ ਛੱਤੀ ਨੰਬਰ ਤੱਕ ਹੀ ਲਿਆਂਦਾ ਵਾ। ਜੇ ਛੱਤੀ ਨੰਬਰ ਤੱਕ ਅਲਾਊਡ ਆ ਕਿਸੇ ਨੂੰ ਤੇ ਮਤਲਬ ਉਹ ਲੈ ਕੇ ਜਾ ਸਕਦਾ। ਰੇਟ ਬਹੁਤ ਜੈਨੂਅਲ ਇਹਦਾ। ਤੇ ਇਹਦੇ ਵਿੱਚ ਸਾਡੇ ਕੋਲ ਛੇ ਪੀਸ ਆ ਗਏ ਨੇ। ਡਾਰਕ ਕਲਰ ਆਏ ਨੇ ਚਾਰ ਤੇ ਲਾਈਟ ਕਲਰ ਆਏ ਨੇ ਸਾਡੇ ਕੋਲ ਦੋ। ਤੇ ਬਾਕੀ ਸਾਡੀ Shop ਤੇ ਵਿਜ਼ਿਟ ਕਰੋ। ਟੌਪ ਟੂਪ ਵਗੈਰਾ ਬਹੁਤ ਸਾਡੇ ਕੋਲ ਆ ਚੁੱਕੇ ਆ। ਟੌਪ ਆ ਵੇਖੋ, ਕਰੋ ਚੈੱਕ। ਸ਼ਾਰਟ ਮਤਲਬ ਇਹਨੂੰ ਕਹਿੰਦੇ ਕੀ ਕਹਿੰਦੇ ਆ, ਸ਼ਾਰਟ ਦੇ ਵਿੱਚ ਸ਼ਾਰਟ ਟੌਪ ਆ ਚੁੱਕਿਆ। ਵੇਖੋ ਲੱਗੇ ਨੇ ਇੱਧਰ। ਇੱਧਰ ਆ ਰਾਜਸਥਾਨੀ ਲੁੱਕ ਦੇ ਵਿੱਚ ਵੀ ਟੌਪ ਆ ਚੁੱਕੇ ਕਾਫੀ। ਤੇ ਆਹ ਸ਼ਾਰਟ ਆ ਚੁੱਕੇ ਸਾਡੇ ਕੋਲ। ਤੁਹਾਨੂੰ ਕੱਲ੍ਹ ਨੂੰ ਵੀਡੀਓ ਬਣਾ ਕੇ ਪ੍ਰੋਪਰ ਆਪਾਂ ਪਾਵਾਂਗੇ। ਤੇ ਹੁਣ ਚੱਲੀਏ ਵੇਖੋ। ਹਾਂਜੀ ਦੋਸਤੋ, ਲੈ ਵੀ ਹਰ ਫਤਿਹ ਦੀ ਮੇਰੀ ਫੋਟੋ ਆਉਣ ਡਈ ਆ ਓਏ, ਕਰੋ ਚੈੱਕ। ਕਿਵੇਂ ਫਿਰ ਕਹਿ ਦੋਸਤੋ, ਕੀ ਹਾਲ ਚਾਲ ਹੈ? ਫਤਿਹ ਕਹਿਣਾ ਸੀ, ਪੁੱਛ ਲੈ ਕੀ ਹਾਲ ਚਾਲ ਵਾ। ਹੈਂ, ਚਲੋ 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 ਚੱਲੀਏ ਚਲੋ ਚੱਲੀਏ ਚਲੋ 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 ਚੱਲੀਏ ਫਿਰ।
ਚੀਜ਼ੀ ਖਾਣੀ ਮੇਰੇ ਬਾਊ ਨੇ? ਚੀਜ਼ੀ ਖਾਣੀ ਸੀ। ਇਹਦਾ ਰੇਟ ਹੈਗਾ ਵਾ ਪੰਦਰਾਂ ਸੌ ਵਿੱਚ ਤੁਹਾਨੂੰ ਮਿਲ ਜੇਗਾ, ਤੇ ਲਾਸਟ ਆਪਾਂ ਇਹਦਾ ਪੰਦਰਾਂ ਸੌ ਹੀ ਲਾਵਾਂਗੇ। ਆਣ ਕੇ ਸਾਡੀ ਦੁਕਾਨ ਤੇ ਜ਼ਰੂਰ ਵਿਜ਼ਿਟ ਕਰੇ। ਚਲੋ ਚੱਲੀਏ, ਆ ਫੜੋ ਹਰ ਫਤਿਹ ਨੂੰ। ਥੱਕ ਗਈ ਕਿਰਨ ਵੀ ਅੱਜ। ਆ ਸਵੇਰੇ ਕਰ ਦਾਂਗੇ ਕਲੋਜ਼।
ਬੋਤਲ ਬਾਤਲ ਲਾ ਲਈ, ਬੋਤਲਾਂ ਲਈਆਂ ਨਹੀਂ।
ਆ ਕਾਟਨ ਦੇ ਕੁੜਤੇ ਵੀ ਆ ਚੁੱਕੇ ਸਾਡੇ ਕੋਲ ਜੀਨਸ ਨਾਲ ਵੇਅਰ ਕਰਨ ਵਾਸਤੇ। ਚਲੋ ਵੀ
ਚਲੋ ਚਲੋ ਚੱਲੀਏ, ਚਲੋ ਚਲੋ।
ਲਓ ਜੀ, ਪਹੁੰਚ ਚੁੱਕੇ ਆ ਘਰ। ਟਾਈਮ ਹੋ ਚੁੱਕਿਆ ਸਾਢੇ ਨੌ ਦਸ ਦਾ, ਤੇ ਇੱਧਰ ਬਣਦੀ ਪਈ ਹੈ ਸਬਜ਼ੀ। ਕੀ ਬਣਨ ਲੱਗਾ?
ਲੂਣ ਪਾਣੀ।
ਲੂਣ ਪਾਣੀ। ਇਹ ਸਾਡੀ ਸਪੈਸ਼ਲ ਸਬਜ਼ੀ ਹੈ ਲੂਣ ਪਾਣੀ ਇਹ, ਕਿਉਂਕਿ ਇਹਦੇ ਵਿੱਚ ਤੜਕਾ ਤੁੜਕਾ ਪਾ ਕੇ ਤੇ ਥੋੜ੍ਹੇ ਜਿਹੇ ਚੌਲ ਪਾ ਦਿੰਦੇ। ਸਾਡੀ ਮੰਮੀ ਬਣਾਉਂਦੀ ਹੁੰਦੀ ਉੱਧਰ, ਯਾਨੀ ਕਿਰਨ ਦੀ ਸੱਸ ਬਣਾਉਂਦੀ ਹੁੰਦੀ ਹੈ। ਤੇ ਵਿੱਚ ਥੋੜ੍ਹੇ ਚੌਲ ਪਾ ਕੇ, ਦੋ ਕੁ ਚਮਚੇ ਚੌਲ ਪਾ ਕੇ ਨਾਲ ਤੜਕਾ ਭੁੰਨ ਕੇ ਵਿੱਚ ਵਿੱਚ ਪਾਣੀ ਪਾ ਦੇਣਾ, ਵਿੱਚ ਪਾਣੀ ਪਾ ਦੇਣਾ, ਬੜਾ ਵਧੀਆ।
ਨਹੀਂ ਨਹੀਂ, ਆਹੋ, ਮੰਮੀ ਕਹਿੰਦੀ ਹੁੰਦੀ ਲੂਣ ਪਾਣੀ ਬਣ ਗਿਆ।
ਅਦਰਕ ਲਸਣ ਦੀ ਸਬਜ਼ੀ ਹੁੰਦੀ, ਉਹਨੂੰ ਲੂਣ ਪਾਣੀ ਕਹਿ ਦਿੰਦੇ ਹੈ ਨਾ।
ਸਹੀ ਗੱਲ ਆ।
ਮਾੜੀ ਬੁੜੀ ਪਾ ਕੇ, ਮਾਵਾਂ ਦੀਆਂ ਵੜੀਆਂ ਵੁੜੀਆਂ ਪਾ ਕੇ ਬਹੁਤ ਵਧੀਆ ਚੀਜ਼ ਬਣਦੀ ਹੈ।
ਲੂਣ ਪਾਣੀ ਹੈ ਕਿ ਮਾਂ
ਲੈ ਫੁਲਕੇ ਡਏ ਲੱਥਣ, ਮੈਂ ਥੋੜ੍ਹੀ ਜਿਹੀ ਹੈਲਪ ਕਰਾਉਣ ਡਿਆ ਨਾਲ ਕਰਨ ਦੇ। ਹੇਠਾਂ ਬਹਿ ਕੇ
ਲੱਤਾਂ ਥੱਕ ਗਈਆਂ ਨਾ, ਦਰਦ ਹੋ ਜਾਂਦੀਆਂ, ਥਕਾਵਟ ਹੋ ਜਾਂਦੀ, ਭਾਵੇਂ ਬੰਦਾ ਬੈਠਾ ਵੀ ਰਵੇ ਨਾ, ਬੈਠਿਆਂ ਵੀ ਥਕਾਵਟ ਹੋ ਜਾਂਦੀ ਸਾਰਾ ਦਿਨ ਜਿਵੇਂ।
ਮੈਂ ਉੱਤੇ ਸੇਕੀ ਜਾਣ ਡਿਆ ਫੁਲਕੇ। ਹੂੰ ਰਲ ਮਿਲ ਕੇ ਇਸੇ ਚੱਕਰ 'ਚ ਆਪਾਂ ਕੰਮ ਕਰ ਲਈਦਾ।
ਇਹ ਡਿਊਟੀ ਇਹ ਡਿਊਟੀ ਇਹਨਾਂ ਦੀ ਪੱਕੀ ਲਾਈ ਕਿ ਰੋਟੀਆਂ ਤੁਸੀਂ ਸੇਕਣੀਆਂ ਤੇ ਮੈਂ ਵੇਲਣੀਆਂ।
ਓਏ ਹੂੰ ਚਲੋ ਇੱਦਾਂ ਹੀ,
ਡਿਊਟੀ ਸਾਡੀ ਦੋਵਾਂ ਦੀ ਪੱਕੀ ਲੱਗੀ ਹੋਈ।
ਚਲੋ ਇੱਦਾਂ ਹੀ ਆ। ਗਰਮ ਛੇਤੀ ਫੜਾਗਾ ਫੁਲਕਾ। ਵੱਟ ਕੱਢ ਕੇ ਪਾਈ ਦੀ ਨਾ ਰੋਟੀ। ਹਾਂਜੀ ਹਾਂਜੀ, ਹੁਣ ਕੀ,
ਫਤਿਹ ਖੋ ਲਿਆ ਕਰੋ।
ਹੁਣ ਸੌਣ ਦੀ ਤਿਆਰੀ ਆ ਹੁਣ ਫਤਿਹ? ਬਾਰਾਂ ਵੱਜ ਗਏ ਮੇਰਾ ਪੁੱਤ, ਹੁਣ ਸੌਂ। ਰੋਟੀ ਪਾਣੀ ਵੀ ਛਕ ਲਿਆ, ਹਰ ਫਤਿਹ ਨੇ ਵੀ ਛਕ ਲਿਆ ਰੋਟੀ ਪਾਣੀ। ਲੈ ਹੁਣ ਕੀ ਗੱਲ ਹੈਂ?
ਫਤਿਹ ਕੀ ਕਰਦੀ ਸੀ? ਫਤਿਹ ਫਤਿਹ
ਕੀ ਆਨਾ? ਸੌਂ ਜਾਓ ਮੇਰਾ ਬਾਊ ਹੁਣ, ਹੈਂ? ਸੌਂ ਮੇਰਾ ਪੁੱਤੂ, ਮੇਰਾ ਗੁੱਗੂ, ਸੌਂ ਜਾਓ ਹੁਣ। ਨਹੀਂ ਨਹੀਂ ਅਜੇ ਫਤਿਹ ਨਹੀਂ ਸੌਣਾ, ਨਹੀਂ ਸੌਣਾ।
ਫਤਿਹ, ਬਿੱਲੀ ਆਈ ਹੋ।
ਬਿੱਲੀ ਨੇ ਆ ਜਾਣਾ, ਸੌਂ ਜਾਓ ਹੁਣ,
ਫਤਿਹ ਹੋਏ ਫਤਿਹ ਕਿੱਥੇ ਗਿਆ ਸੀ? ਫਤਿਹ ਕੈਟ ਆ ਗਈ ਬਾਹਰ ਦੇਖੋ।
ਸੌਂ ਜਾਓ ਹੁਣ ਪੁੱਤ। ਬਾਏ ਬਾਏ ਕਹਿ ਸਾਰਿਆਂ ਨੂੰ, ਕਹਤਾ ਕੋਈ ਬਾਏ ਬਾਏ, ਮਿਲਾਂਗੇ ਸਵੇਰੇ ਨਵੀਂ ਵੀਡੀਓ ਨਾਲ। ਇੱਦਾਂ ਕਹਿ ਦਿਆ ਕਰਨਾ ਹੱਥ ਨਾਲ। ਫਿਰ ਚੰਗਾ, ਬਾਏ ਬਾਏ, ਸਤਿ ਸ਼੍ਰੀ ਅਕਾਲ, ਗੁੱਡ ਨਾਈਟ, ਮਿਲਦੇ ਆ ਫਿਰ। ਇਹ ਇਹ ਚ ਇਹ ਇੱਦਾਂ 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 ਹੱਸਦਾ ਇਹ ਨਾਲ, ਇੱਦਾਂ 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 ਇੱਦਾਂ। ਚਲੋ ਠੀਕ ਆ ਫਿਰ, ਬਾਏ ਬਾਏ, ਗੁੱਡ ਨਾਈਟ।